ਹਾਂਜੀ, ਧੂਰੀ ਹਲਕਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੇ, ਮਾਨ ਸਾਹਿਬ ਦੇ ਹਲਕੇ ਦੇ ਵਿੱਚ ਬਾਈ ਜੀ ਅੱਜ ਕਾਕੜੇ ਵੀ ਪਏ ਨੇ, ਤੂਫਾਨ ਵੀ ਬਹੁਤ ਆਇਆ। ਤੇ ਆਹ ਦੇਖੋ ਪਿੰਡ ਹਰਚੰਦਪੁਰਾ, ਫੁੱਲ ਮੀਂਹ ਪਿਆ ਬਾਈ, ਕਿਆਰੇ ਡੱਕ ਤੇ ਉੱਪਰ ਦੀ ਸੱਲ ਤੇ। ਆਹ ਦੇਖੋ ਪਹੇ ਦੇ ਵਿੱਚ ਪਾਣੀ ਕਿਵੇਂ ਚੱਲ ਰਿਹਾ। ਬਹੁਤ ਜ਼ਿਆਦਾ ਬਾਰਿਸ਼ ਆ, ਹਨੇਰ ਵੀ ਬਹੁਤ ਆਇਆ, ਕਾਕੜੇ ਵੀ ਪਏ ਨੇ। ਜੋ ਕੁਦਰਤ ਨੂੰ ਭਾਉਂਦਾ, ਪਰਮੇਸ਼ਰ ਨੂੰ ਭਾਉਂਦਾ ਉਹੀ ਹੁੰਦਾ। ਤੇ ਬਾਈ ਜੀ ਫੁੱਲ ਮੀਂਹ ਪਿਆ ਦੇਖੋ ਹੈ। ਧੂਰੀ ਹਲਕਾ, ਸੀਐਮ ਸਿਟੀ, ਮਾਨ ਸਾਹਿਬ ਦਾ ਹਲਕਾ ਹੈ। ਤੇ ਕਾਕੜੇ ਵੀ ਪਏ ਨੇ ਬਾਈ ਜੀ, ਤੇ ਫੁੱਲ ਮੀਂਹ ਪਿਆ, ਨੁਕਸਾਨ ਵੀ ਬਹੁਤ ਹੋਇਆ ਕਿਸਾਨਾਂ ਦਾ ਮੰਡੀਆਂ ਵਿੱਚ, ਤੇ ਹਾਲੇ ਕਣਕ ਵੀ ਬਹੁਤ ਖੜ੍ਹੀ ਹੈ ਤੇ ਤੂੜੀ ਕਰਨ ਵਾਲੀ ਵੀ ਹੈ। ਤੇ ਇਸ ਕਰਕੇ ਬਾਈ ਜੀ ਦੇਖੋ ਬਹੁਤ ਜ਼ਿਆਦਾ, ਦੇਖੋ ਕਿਵੇਂ ਪਾਣੀ ਚੱਲ ਰਿਹਾ ਹੈ। ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਮੰਡੀਆਂ ਵਿੱਚ ਵੀ ਕਣਕਾਂ ਬਹੁਤ ਉਤਰ ਗਈਆਂ ਹੋਣਗੀਆਂ ਤੇ ਖੇਤਾਂ ਵਿੱਚ ਵੀ ਖੜ੍ਹੀਆਂ ਨੇ, ਤੂੜੀ ਵੀ ਕਰਨ ਵਾਲੀ ਪਈ ਹੈ ਹਾਲੇ ਸਾਰੀ। ਤੇ ਮੁੱਖ ਮੰਤਰੀ ਦਾ ਹਲਕਾ ਪਤਾ ਇਹ, ਇਸ ਕਰਕੇ ਵੀਰੋ ਨੁਕਸਾਨ ਬਹੁਤ ਹੋ ਗਿਆ ਕਿਸਾਨਾਂ ਦਾ। ਤੇ ਧੂਰੀ ਹਲਕੇ ਦੀ ਬਾਈ ਇਹ ਰਿਪੋਰਟ ਹੈ, ਪਿੰਡ ਹਰਚੰਦਪੁਰਾ।